ਗਰੀਬ ਨਵਾਜ ਪਤਿਤ ਪਾਵਨ ਭਗਤ ਵਛਲ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿਨਾਂ ਦੀ ਪਾਵਨ ਹਜ਼ੂਰੀ ਅੰਦਰ ਸੁਭਾਇਮਾਨ ਗੁਰੂ ਰੂਪ ਗੁਰੂ ਕੀ ਪਰਮ ਸਤਿਕਾਰਯੋਗ ਸਾਧ ਸੰਗਤ, ਗੁਰ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿੱਥੇ ਆਪ ਜੀ ਸ੍ਰੀ ਗੁਰੂ ਨਾਨਕ ਦਰਬਾਰ ਵਿਖੇ ਰੋਜ਼ਾਨਾ ਦੀ ਤਰ੍ਹਾਂ ਨਿਤਨੇਮ ਦੀ ਹਾਜ਼ਰੀਆਂ ਭਰ ਰਹੇ ਹੋ, ਇਸ ਦੇ ਨਾਲ ਹੀ ਅੱਜ ਸੰਗਰਾਂਦ ਦਾ ਦਿਹਾੜਾ ਹੈ। ਜਿਵੇਂ ਆਪ ਨੇ ਬਾਰਾਂ ਮਾਹ ਦੇ ਜਾਪ ਸਰਵਣ ਕੀਤੇ ਹਨ, ਇੱਕ ਜੇਠ ਪੰਜ ਸੌ ਛਪੰਜਾ ਨਾਨਕਸ਼ਾਹੀ ਸੰਮਤ ਚੌਦਾਂ ਮਈ ਦਿਨ ਮੰਗਲਵਾਰ, ਸੁਭ ਹੋਵੇ ਨਾਮ ਚਿਤ ਆਵੇ। ਮਹਾਰਾਜ ਸਰਬੱਤ ਦਾ ਮਹੀਨਾ ਸੁਖ ਸ਼ਾਂਤੀ ਦੇ ਨਾਲ ਬਤੀਤ ਕਰਨ ਆਓ। ਕੁਝ ਸਮੇਂ ਵਾਸਤੇ ਇਸ ਮਹੀਨੇ ਦੀ ਅੱਖਰੀ ਅਰਥਾਂ ਦੀ ਵਿਚਾਰ ਕਰੀਏ, ਜੋ ਪੰਜਵੇਂ ਨਾਨਕ ਸ੍ਰੀ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਨੇ ਬਖਸ਼ਿਸ਼ ਕਰਕੇ ਸਾਨੂੰ ਅੱਜ ਦੇ ਮਹੀਨੇ ਦਾ ਉਪਦੇਸ਼ ਦਿੱਤਾ ਹੈ। ਸਰਵਣ ਕਰਨ ਵਾਸਤੇ ਉਚਾਰਨ ਕਰੋ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸ੍ਰੀ ਵਾਹਿਗੁਰੂ ਸਾਹਿਬ ਜੀ।
ਹਰ ਜੇਠ ਜੁੜੰਦਾ ਲੋੜੀਐ, ਜਿਸ ਅੱਗੇ ਸਭ ਨਿਵੰਨ। ਸਾਧ ਸੰਗਤ, ਬਾਰਾਂ ਮਹੀਨਿਆਂ ਦੇ ਵਿੱਚ ਛੇ ਰੁੱਤਾਂ ਬਦਲਦੀਆਂ ਹਨ। ਪ੍ਰਕਿਰਤ ਮੰਡਲ ਦੇ ਅੰਦਰ ਧਰਤੀ ਤੇ ਸੂਰਜ ਦੇ ਚੱਲਣ ਦੇ ਨਾਲ ਅੱਜ ਗ੍ਰੀਖਮ ਗਰਮੀ ਦੀ ਰੁੱਤ ਦੀ ਆਰੰਭਤਾ ਹੋਈ ਹੈ, ਜੇਠ। ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਾਣੀ ਦੇ ਅੰਦਰ ਅੰਕਿਤ ਕੀਤਾ, ਨੀਰ ਸਮੀਰ ਹਉ ਹੁਤਾਸਨ ਕੇ ਸਮ, ਔਰ ਆਕਾਸ਼ ਧਰਾ ਤਪਤਾਈ, ਪੰਥ ਨਾ ਪੰਥੀ ਚਲੈ ਕੋ ਓਤਰ, ਤਾਪ ਤਰੈ ਤਮ ਤਾਪ ਸਿਰਾਈ। ਜੇਠ ਮਹਾ ਬਲਵੰਤ ਭਇਓ, ਅਤ ਵਿਆਕੁਲ ਜੀਅ ਮਹਾ ਰਿਸ ਪਾਈ।
ਜੇਠ ਦੇ ਮਹੀਨੇ ਦੇ ਅੰਦਰ ਇੰਨੀ ਗਰਮੀ ਹੋ ਜਾਂਦੀ ਹੈ ਕਿ ਪਾਣੀ ਅੱਗ ਵਾਂਗੂ ਤਪਣ ਲੱਗਦਾ ਹੈ। ਧਰਤੀ ਤੇ ਆਕਾਸ਼ ਇਹਦੇ ਵਿੱਚ ਅੱਗ ਵਰਦੀ ਹੈ। ਰਾਹੀ ਜਿਹੜੇ ਹਨ ਉਹਨਾਂ ਨੂੰ ਬੜਾ ਦੁੱਖ ਹੁੰਦਾ ਹੈ ਸਫ਼ਰ ਕਰਨ ਲੱਗਿਆਂ, ਕਿਉਂਕਿ ਦੁਪਹਿਰ ਦੇ ਵੇਲੇ ਪੰਥ ਨਾ ਪੰਥੀ ਚੱਲੈ ਕੂ। ਜਿਸ ਤਰ੍ਹਾਂ ਸਿਆਣਿਆਂ ਨੇ ਕਿਹਾ ਵੀ ਪੰਥਾ ਸੰਥਾ ਪੀਸਣਾ ਤਿਨੋਂ ਪ੍ਰਾਤੇ ਕਾਲ। ਜੇ ਕਿਸੇ ਨੇ ਸਫ਼ਰ ਕਰਨਾ ਹੋਵੇ ਤੇ ਉਹ ਸਵੇਰ ਵੇਲੇ ਕਰੇ, ਸਵੇਰ ਵੇਲੇ ਆਵਾਜਾਈ ਵੀ ਨਹੀਂ ਹੁੰਦੀ, ਮਾਹੌਲ ਸ਼ਾਂਤ ਹੁੰਦਾ। ਜੇ ਕਿਸੇ ਨੇ ਵਿੱਦਿਆ ਪੜ੍ਹਨੀ ਹੋਵੇ ਤੇ ਉਹ ਸਵੇਰ ਵੇਲੇ ਪੜ੍ਹੇ, ਕਿਉਂਕਿ ਸਵੇਰ ਵੇਲੇ ਮਨ ਸ਼ਾਂਤ ਹੁੰਦਾ, ਅਜੇ ਦਿਮਾਗ ਦੇ ਵਿੱਚ ਵਿਚਾਰ ਨਹੀਂ ਆਏ, ਤਾਂ ਜੋ ਪੜ੍ਹਿਆ ਹੈ ਉਹ ਜ਼ਿਆਦਾ ਘਰ ਕਰਦਾ। ਇਸੇ ਪ੍ਰਕਾਰ ਦੇ ਨਾਲ ਪੁਰਾਣੇ ਜ਼ਮਾਨੇ ਦੇ ਵਿੱਚ ਬੀਬੀਆਂ ਪੀਹਣਾਂ ਪੀਂਹਦੀਆਂ ਸਨ, ਪੀਸਣਾ ਚੱਕੀ ਹੱਥਾਂ ਦੇ ਨਾਲ, ਉਹ ਵੀ ਸਵੇਰੇ ਜਿਹੜਾ ਉਹ ਪੀਹਿਆ ਜਾਂਦਾ ਸੀ। ਇਸ ਕਰਕੇ ਕਹਿੰਦੇ ਰਾਹੀਆਂ ਦੀ ਵੀ ਇੰਨੀ ਮਾੜੀ ਹਾਲਤ ਹੋ ਜਾਂਦੀ ਹੈ ਵੀ ਉਹ ਦਰਖਤਾਂ ਥੱਲੇ ਛਾਂ ਲੱਭਦੇ ਫਿਰਦੇ ਹਨ, ਆਸਰਾ ਲੱਭਦੇ ਫਿਰਦੇ ਹਨ, ਵਸ ਨਹੀਂ ਚੱਲਦਾ ਕਿਸੇ ਦਾ ਵੀ ਜੇਠ ਮਹਾ ਬਲਵੰਤ ਭਇਓ। ਅਤ ਵਿਆਕੁਲ ਜੀ ਮਹਾ ਰਿਸ ਪਾਈ, ਐਸੇ ਸਕਿਓ ਢਸਕਿਓ ਸਸਕਿਓ ਟਸਕਿਓ ਨਾ ਹੀਓ ਕਸਕਿਓ ਨਾ ਕਸਾਈ। ਬਾਰਾਂ ਮਾਹ ਦਸਵੇਂ ਪਾਤਸ਼ਾਹ ਨੇ ਉਚਾਰਨ ਕੀਤਾ। ਹੁਣ ਜਦੋਂ ਇਦਾਂ ਦੀ ਹਾਲਤ ਹੋ ਜਾਏ ਤੇ ਫਿਰ ਜੀਵ ਆਤਮਾ ਕਿਵੇਂ ਧੀਰਜ ਧਾਰੇ? ਕਿਉਂ? ਜਦੋਂ ਵੀ ਕੋਈ ਰੁੱਤ ਬਦਲਦੀ ਹੈ ਉਹਦਾ ਸਾਡੇ ਸਰੀਰ ਤੇ ਮਨ ਤੇ ਦੋਵਾਂ ਤੇ ਪ੍ਰਭਾਵ ਪੈਂਦਾ। ਕਿੰਨੀ ਬਾਣੀ ਰੁੱਤਾਂ ਦੇ ਨਾਲ ਉਚਾਰਨ ਕੀਤੀ। ਆ ਦੇਖੋ ਹੁਣ ਬਸੰਤ ਰੁੱਤ ਦੇ ਵਿੱਚ ਬਸੰਤ ਦੀ ਬਾਣੀ ਦਾ ਗਾਇਨ ਹੁੰਦਾ ਹੈ, ਵਾਰ ਦਾ ਗਾਇਨ ਹੁੰਦਾ ਹੈ। ਅੱਗੇ ਹੁਣ ਜਾ ਕੇ ਬਰਖਾ ਬਾਰਿਸ਼ ਦੀ ਰੁੱਤ ਆਉਣੀ ਹੈ, ਉਦੋਂ ਮਲਹਾਰ ਰਾਗ ਦਾ ਗਾਇਨ ਹੋਣਾ। ਤੋ ਸਾਡੇ ਮਨ ਦੇ ਉੱਪਰ ਇਹਦਾ ਅਸਰ ਹੈ। ਤੋ ਪੰਜਵੇਂ ਪਾਤਸ਼ਾਹ ਸਤਿਗੁਰੂ ਸਾਹਿਬ ਜੀ ਕਹਿੰਦੇ ਆ ਵੀ ਜਿਹੜਾ ਏਡਾ ਵੱਡਾ ਮਹੀਨਾ ਚੜਿਆ ਗਰਮ, ਜਿਹਨੇ ਪ੍ਰਕਿਰਤੀ ਦੇ ਵਿੱਚ ਤੇ ਤੁਹਾਡੇ ਸਰੀਰ ਦੇ ਉੱਪਰ ਵੀ ਗਰਮੀ ਤੇ ਤੁਹਾਡੇ ਮਨ ਦੀ ਹਾਲਤ ਵੀ ਬੇਬਲ ਕਰ ਦੇਣੀ ਹੈ। ਪੰਜਾਬ ਦੀ ਧਰਤੀ ਦੇ ਉੱਤੇ ਛੇ ਦੀਆਂ ਛੇ ਰੁੱਤਾਂ ਆਉਂਦੀਆਂ ਹਨ।
ਤੇ ਕਹਿਣ ਲੱਗੇ ਵੀ ਜੇ ਇਸ ਰੁੱਤ ਦੇ ਅੰਦਰ ਗਿਆਨ ਉਪਦੇਸ਼ ਮਹਾਰਾਜ ਦਿੰਦੇ ਹਨ, ਇਸ ਮਹੀਨੇ ਵਿੱਚ ਹਰ ਮਨੁੱਖ ਨੂੰ ਭਲੇ ਵਾਸਤੇ ਸਤਿਗੁਰੂ ਸਾਹਿਬ ਜੀ ਕਹਿੰਦੇ ਉਸ ਪਰਮੇਸ਼ਰ ਅਕਾਲ ਪੁਰਖ ਦੇ ਨਾਲ ਜੁੜਨਾ ਚਾਹੀਦਾ। ਹਰ ਜੇਠ ਜੁੜਨ ਦਾ ਲੋੜੀਐ, ਲੋੜੀਐ ਨਾਮ ਚਾਹੀਦਾ। ਜਿਸ ਅੱਗੇ ਸਭ ਨਿਵੰਨ, ਕੋਈ ਵੀ ਇਹੋ ਜਿਹਾ ਬੰਦਾ ਨਹੀਂ ਜਿਹੜਾ ਪਰਮੇਸ਼ਰ ਅੱਗੇ ਨਾ ਨਿਮਦਾ ਹੋਵੇ। ਕੋਈ ਵੀ, ਇੱਥੋਂ ਤੱਕ ਕਿ ਇਸ ਸੰਸਾਰ ਦਾ ਪੱਤਾ ਵੀ ਹੈ ਜਿਹੜਾ ਉਹ ਪਰਮੇਸ਼ਰ ਅੱਗੇ ਝੁਕਦਾ। ਕਲਗੀਧਰ ਦੇ ਆਪਾਂ ਬਚਨ ਕਰ ਪੜ੍ਹਦੇ ਆਂ ਵੀ ਨੇਤ ਨੇਤ ਬਣ ਤ੍ਰਿਣ ਕਹਿਤ, ਤੀਲੇ ਵੀ ਜਦੋਂ ਹਵਾ ਚੱਲਦੀ ਹੈ ਪਰਮੇਸ਼ਰ ਤੈਨੂੰ ਧਿਆਉਂਦੇ ਆ, ਤੈਨੂੰ ਨਮਸਕਾਰ ਕਰਦੇ। ਜਾਪ ਸਾਹਿਬ ਦੀ ਬਾਣੀ ਵਿੱਚ ਕਿੰਨੀ ਨਮਸਕਾਰ ਮਹਾਰਾਜ ਨੇ ਕੀਤੀ, ਕਿੰਨੇ ਨਾਮ ਉਚਾਰਨ ਕੀਤੇ ਹਨ। ਜੋ ਪ੍ਰਮਾਤਮਾ ਸਭ ਨੂੰ ਹਰਿਆ ਭਰਿਆ ਕਰਨ ਵਾਲਾ ਹੈ, ਜਿਸ ਦੇ ਅੱਗੇ ਸਾਰੇ ਝੁਕਦੇ ਹਨ। ਭੈ ਵਿੱਚ ਸੂਰਜ ਭੈ ਵਿੱਚ ਚੰਦ, ਕੋ ਕਰੋੜੀ ਚਲਤ ਨਾ ਅੰਤ। ਜਿਹਨੇ ਇਹ ਸਰਜਨ ਬੰਨਿਆ ਹੈ, ਸੂਰਜ ਚੰਦਰਮਾ ਧਰਤੀ ਬ੍ਰਹਮੰਡ, ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ। ਤੇ ਸਤਿਗੁਰੂ ਸਾਹਿਬ ਜੀ ਕਹਿੰਦੇ ਹਨ ਜੇ ਤੁਸੀਂ ਇਸ ਦੀ ਮਾਰ ਤੋਂ ਬਚਣਾ ਤਾਂ ਆਪਣੇ ਆਪ ਨੂੰ ਨਾਮ ਦੇ ਅੰਦਰ, ਨਾਮ ਦੇ ਨਾਲ ਰੰਗ ਕੇ ਉਸ ਪਰਮੇਸ਼ਰ ਅੱਗੇ ਆਪਣਾ ਭਾਵ ਸਮਰਪਿਤ ਕਰ ਦਿਓ। ਉਹਦੇ ਅੱਗੇ ਨਿਭ ਜਾਓ, ਉਹਦੇ ਅੱਗੇ ਝੁਕ ਜਾਓ ਜਿਹਦੇ ਅੱਗੇ ਸਾਰੇ ਜਾਣੇ ਝੁਕਦੇ ਹਨ। ਤਾਂ ਇਹ ਮਹੀਨੇ ਦੀ ਤਪਸ਼ ਇਸ ਤਨ ਮਨ ਉੱਪਰ ਪ੍ਰਭਾਵ ਨਹੀਂ ਪਾ ਪਾਏਗੀ। ਕਿੰਨਾ ਵੱਡਾ ਪ੍ਰਮਾਣ ਹੈ ਇਸ ਮਹੀਨੇ ਵਿੱਚ। ਇਸ ਵਾਰੀ ਦਸ ਜੂਨ ਨੂੰ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਦੇ ਸ਼ਹੀਦੀ ਗੁਰਪੁਰਬ ਆ ਰਹੇ ਹਨ। ਨਾਲ ਹੀ ਸਾਧ ਸੰਗਤ ਨੇ ਘੱਲੂਘਾਰਾ ਉੱਨੀ ਸੌ ਚੁਰਾਸੀ ਦੀ ਚਾਲ੍ਹਵੀਂ ਵਰ੍ਹੇਗੰਢ ਜਿਹੜੀ ਉਹ ਮਨਾਉਣੀ ਹੈ। ਚਾਲੀ ਸਾਲ ਹੋ ਜਾਣੇ। ਇੰਨੀ ਗਰਮੀ ਦੇ ਅੰਦਰ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਸਾਨੂੰ ਇਹ ਸਿਖਾਇਆ, ਤੱਤੀ ਤਵੀ ਦੇ ਉੱਪਰ ਬੈਠ ਕੇ, ਸੀਸ ਵਿੱਚ ਰੇਤਾ ਪਵਾ ਕੇ, ਉੱਬਲਦੀ ਦੇਗ ਵਿੱਚ ਬੈਠ ਕੇ, ਤੇ ਸਾਹਿਬਾਂ ਨੇ ਇਹ ਬਚਨ ਕਹੇ ਹਨ ਕਿ ਹਰ ਕਾ ਨਾਮ ਹਿਰਦੈ ਨਿਤ ਧਿਆਈ, ਸੰਗੀ ਸਾਥੀ ਸਗਲ ਤਰਾਈ, ਗੁਰ ਮੇਰਾ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤੇ ਸਦਾ ਸਮਾਲੇ, ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ।
ਕਹਿਣ ਲੱਗੇ ਪਰਮੇਸ਼ਰ ਅਕਾਲ ਪੁਰਖ ਦਾ ਨਾਮ, ਉਹਦੇ ਭਾਣੇ ਵਿੱਚ ਰਹਿਣਾ। ਸਾਈਂ ਮੀਆਂ ਮੀਰ ਨੇ ਗੁਰੂ ਅਰਜਨ ਸਾਹਿਬ ਨੂੰ ਇਹ ਬਚਨ ਕਿਹਾ ਸੀ। ਉਹਨਾਂ ਕਿਹਾ, ਮਹਾਰਾਜ ਆਪ ਤਾਂ ਪਰਮੇਸ਼ਰ ਦਾ ਸਰੂਪ, ਗੁਰੂ ਅਰਜਨ ਪ੍ਰਤੱਖ ਹੈ, ਇੰਨਾ ਕਸ਼ਟ ਕਿਉਂ ਸਹਾਰ ਰਹੇ ਹੋ? ਮੇਰੇ ਤੋਂ ਹੀ ਨਹੀਂ ਦੇਖਿਆ ਜਾਂਦਾ। ਤਾਂ ਕਹਿਣ ਲੱਗੇ, ਸਾਈਂ ਜੀ ਜੇ ਮੈਂ ਅੱਜ ਦੇ ਦਿਨ ਅੰਮ੍ਰਿਤਸਰ ਹੁੰਦਾ ਤੇ ਸਰੀਰ ਮੈਂ ਹੁਣ ਵੀ ਛੱਡ ਦੇਣਾ ਸੀ।
ਵਾਹਿ
ਇਹ ਤਾਂ ਪਰਮੇਸ਼ਰ ਅਕਾਲ ਪੁਰਖ ਦਾ ਹੁਕਮ ਹੈ, ਇਹਨਾਂ ਦੇ ਉੱਪਰ ਜਿਹੜਾ ਉਹ ਠੀਕਰਾ ਭੰਨਣਾ ਹੈ, ਇਸ ਕਰਕੇ ਇਹ ਸਾਰੀ ਖੇਡ ਉਸ ਨਿਰੰਕਾਰ ਦੀ ਹੈ। ਤਾਂ ਕਹਿਣ ਲੱਗੇ ਕਿ ਸਮਸਤ ਸੰਸਾਰ ਦੇ ਅੰਦਰ ਜਿੰਨੀਆਂ ਵੀ ਸ਼ਕਤੀਆਂ ਹਨ, ਜਿੰਨੀਆਂ ਵੀ ਤਾਕਤਾਂ ਹਨ, ਹੱਥ ਜੋੜ ਕੇ ਪਰਮੇਸ਼ਰ ਅੱਗੇ ਨਿਵੀਆਂ ਰਹਿੰਦੀਆਂ, ਝੁਕੀਆਂ ਰਹਿੰਦੀਆਂ ਹਨ ਕਿ ਮਹਾਰਾਜ ਆਪ ਆਗਿਆ ਕਰੋ। ਆਪਾਂ ਬਚਨ ਪੜ੍ਹਦੇ ਗੌੜੀ ਸੁਖਮਨੀ ਸਾਹਿਬ ਦੇ ਵਿੱਚੋਂ ਕਿ ਨੀਕੀ ਕੀੜੀ ਮੈਂ ਕਲ ਰਾਖੈ, ਭਸਮ ਕਰੈ ਲਸ਼ਕਰ ਕੋਟ ਲੱਖ, ਕੀੜਾ ਥਾਪ ਦੇ ਪਾਤਸ਼ਾਹੀ। ਅਗਰ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਚਾਹਣ ਤੇ ਨਿੱਕੀ ਜਿਹੀ ਕੀੜੀ ਵਿੱਚ ਆਪਣੀ ਕਲਾ ਸ਼ਕਤੀ ਰੱਖ ਦੇਣ ਤੇ ਉਹ ਭਸਮ ਕਰ ਸਕਦੀ ਹੈ ਵੱਡੇ ਵੱਡੇ ਲਸ਼ਕਰ। ਕੀੜੇ ਨੂੰ ਥਾਪ ਦੇਣ ਪਾਤਸ਼ਾਹੀ ਦੇ ਕੇ ਤੇ ਕਹਿਣ ਲੱਗੇ ਉਹ ਵੱਡੇ ਵੱਡੇ ਲਸ਼ਕਰ ਸੁਆਹ ਕਰ ਸਕਦਾ ਹੈ। ਏਡਾ ਵੱਡਾ ਮਾਲਕ ਹੈ, ਨੀਚੋਂ ਊਚ ਕਰੇ ਮੇਰਾ ਗੋਬਿੰਦ, ਕਾਹੂ ਤੇ ਨਾ ਡਰੈ। ਐਸੇ ਸਤਿਗੁਰੂ ਦੇ ਅੱਗੇ ਸਦਾ ਹੀ ਨਿਵ ਕੇ ਰਹਿਣਾ ਚਾਹੀਦਾ ਹੈ ਜੀ। ਹਰ ਸੱਜਣ ਦਾਵਣ ਲੱਗਿਆਂ ਕਿਸੇ ਨਾ ਦੇਈ ਬੰਨ। ਦਾਵਣ ਨਾਮ ਹੈ ਪੱਲੇ ਦਾ। ਸਾਡੇ ਸਿੱਖ ਮਤ ਦੇ ਅੰਦਰ ਜਦੋਂ ਆਨੰਦ ਕਾਰਜ ਹੁੰਦਾ ਹੈ ਤੇ ਪੱਲੇ ਦੀ ਰਸਮ ਹੁੰਦੀ ਹੈ। ਬੱਚੀ ਦਾ ਪਿਤਾ ਪੱਲਾ ਫੜਾਉਂਦਾ ਆਪਣੀ ਬੱਚੀ ਦਾ ਬੱਚੇ ਨੂੰ ਤੇ ਸਦਾ ਵਾਸਤੇ ਬੰਧਨ ਦੇ ਵਿੱਚ ਬੰਨ੍ਹਦਾ। ਰਾਗੀ ਸਿੰਘ ਸ਼ਬਦ ਪੜ੍ਹਦੇ ਹਨ, ਹੱਬੇ ਸਾਕ ਉਡਾਵੇ ਡਿਠੇ ਤੋ ਪੱਲੇ ਤੈਂਡੇ ਲਾਗੇ।
ਵਾਹਿ
ਮੰਨਦੇ ਆ ਵੀ ਰਿਸ਼ਤੇ ਹਨ ਸੰਸਾਰ ਦੇ ਵਿੱਚ, ਗੁਰਦੇਵ ਮਾਤਾ, ਗੁਰਦੇਵ ਪਿਤਾ, ਮਾਤਾ ਪਿਤਾ, ਭਰਾ ਭੈਣ, ਸਾਰੇ ਸੰਬੰਧ ਹਨ ਸਤਿਕਾਰਯੋਗ। ਪਰ ਕਹਿੰਦੇ ਵੀ ਅੱਜ ਤੋਂ ਮੈਂ ਤੇਰੇ ਲੜ ਲੱਗ ਗਈ, ਤੇਰੇ ਪੱਲੇ ਲੱਗ ਗਈ, ਇਸ ਕਰਕੇ ਮੇਰੇ ਵਾਸਤੇ ਬਾਕੀ ਸਾਰਾ ਕੁਝ ਝੂਠਾ ਹੋ ਗਿਆ, ਮੇਰੇ ਵਾਸਤੇ ਬਾਕੀ ਸਾਰਾ ਕੁਝ ਪਿੱਛੇ ਹੋ ਗਿਆ, ਦੂਜੇ ਨੰਬਰ ਤੇ ਹੋ ਗਿਆ, ਸਭ ਤੋਂ ਪਹਿਲਾਂ ਤੂੰ ਹੈ। ਤਾਂ ਕਹਿਣ ਲੱਗੇ ਕਿ ਹਰ ਸੱਜਣ ਦਾਵਣ ਲੱਗਿਆਂ ਕਿਸੇ ਨਾ ਦੇਈ ਬੰਨ। ਜਿਹਨੇ ਫੜਿਆ ਹੋਵੇ ਮਹਾਰਾਜ ਦਾ ਪੱਲਾ, ਉਹਨੂੰ ਮੁੜ ਕੇ ਕਿਸੇ ਦੇ ਅੱਗੇ ਬੰਨ੍ਹ ਕੇ ਨਹੀਂ ਖੜਾ ਕੀਤਾ ਜਾ ਸਕਦਾ। ਪ੍ਰਭੂ ਐਸੀ ਬਖਸ਼ਿਸ਼ ਕਰਦਾ, ਕਿਸੇ ਅੱਗੇ ਬੱਝਦਾ ਨਹੀਂ ਹੈ। ਸਾਡੇ ਵਿਕਾਰ ਜਿਹੜੇ ਹਨ, ਕਾਮ, ਕ੍ਰੋਧ, ਹੰਕਾਰ, ਲੋਭ, ਮੋਹ, ਸਾਨੂੰ ਬੰਨ੍ਹਣ ਦਾ ਯਤਨ ਕਰਦੇ ਹਨ। ਪਰ ਜਿਹਨੇ ਗੁਰੂ ਦਾ ਲੜ ਓਟ ਆਸਰਾ ਫੜਿਆ ਹੋਵੇ, ਧਰਮ ਰਾਏ ਦਰ ਕਾਗਦ ਫਾੜੇ ਜਾਂ ਨਾਨਕ ਲੇਖਾ ਸਮਝਾ, ਸਤਿਗੁਰੂ ਸਾਹਿਬ ਜੀ ਇਹ ਬਚਨ ਕਰਦੇ ਹਨ ਕਿ ਉਹਨਾਂ ਨੂੰ ਬੰਨ੍ਹ ਕੇ ਪ੍ਰਮਾਤਮਾ ਦੀ ਦਰਗਾਹ ਦੇ ਅੰਦਰ ਨਹੀਂ ਲਿਜਾਇਆ ਜਾਂਦਾ। ਰੇ ਰੇ ਦਰਗਹਿ ਕਹੇ ਨਾ ਕੋ, ਆਓ ਬੈਠ ਆਦਰ ਸੁਭ ਦਿਓ। ਜਿਹੜੇ ਪਰਮੇਸ਼ਰ ਦਾ ਪੱਲਾ ਫੜਦੇ ਹਨ, ਗਵਾਲੀਅਰ ਦੇ ਕਿਲ੍ਹੇ ਵਿੱਚ ਬਵੰਜਾ ਰਾਜਿਆਂ ਦੀ ਬੜੀ ਦੁਰਦਸ਼ਾ ਸੀ, ਨੂੜ ਕੇ ਬੰਨਿਆ ਹੋਇਆ ਸੀ ਉਹਨਾਂ ਨੂੰ, ਮਿੱਠਾ ਜ਼ਹਿਰ ਦਿੱਤਾ ਜਾ ਰਿਹਾ ਸੀ। ਤੇ ਸਾਹਿਬ ਗੁਰੂ ਹਰਗੋਬਿੰਦ ਸਾਹਿਬ ਦੀ ਜਿਸ ਵੇਲੇ ਰਿਹਾਈ ਦੀ ਬਾਤ ਹੋਈ ਤੇ ਸਭ ਨੇ ਬਚਨ ਕਿਹਾ, ਮਹਾਰਾਜ ਉਹ ਤੁਹਾਡੇ ਪੱਲੇ ਨਾਲ ਲੱਗ ਕੇ, ਤੁਹਾਡਾ ਆਸਰਾ ਲੈ ਕੇ ਤੇ ਸਾਡੀ ਜੂਨ ਸੁਧਰ ਗਈ ਹੈ। ਤੁਹਾਡੇ ਆਸਰਾ ਲੈ ਕੇ ਸਤਿਗੁਰੂ ਸਾਹਿਬ ਜੀ ਇੱਥੇ ਸੰਗਤ ਹੋਣ ਲੱਗ ਪਈ। ਮਹਾਰਾਜ ਆਪ ਕਿਰਪਾ ਕਰੋ, ਸਾਨੂੰ ਛੱਡ ਕੇ ਨਾ ਜਾਓ, ਸਾਨੂੰ ਰਿਹਾ ਕਰਾਓ। ਤੇ ਸਾਹਿਬ ਗੁਰੂ ਹਰਗੋਬਿੰਦ ਸਾਹਿਬ ਨੇ ਬਵੰਜਾ ਕਲੀਆਂ ਵਾਲਾ ਚੋਲਾ ਪਹਿਨਿਆ ਸੀ।
ਵਾਹਿ।
ਇੱਕ ਨਹੀਂ, ਦੋ ਨਹੀਂ, ਬਵੰਜਾ ਰਾਜਿਆਂ ਨੂੰ ਰਿਹਾ ਕਰਾਇਆ। ਪੂਨੇ ਸਤਾਰੇ ਦੇ ਕਿਲ੍ਹੇ ਵਿੱਚੋਂ ਰੁਸਤਮ ਰਾਓ ਤੇ ਬਾਲਾ ਰਾਓ ਨੂੰ ਗੁਰੂ ਗੋਬਿੰਦ ਸਿੰਘ ਨੇ ਰਿਹਾ ਕਰਾਇਆ। ਜਿਨੇ ਪ੍ਰਮਾਤਮਾ ਦਾ ਦਾਮਨ ਪੱਲਾ ਫੜ ਲਿਆ, ਉਹਦੀ ਬੰਦ ਖਲਾਸੀ ਹੋ ਜਾਂਦੀ ਹੈ। ਦੁਬਾਰਾ ਉਹਨੂੰ ਸੱਚਖੰਡ ਦੇ ਅੰਦਰ ਧਰਮਰਾਜ ਦੇ ਪਾਸ, ਜਮਾਂ ਦੇ ਪਾਸ, ਐਸ ਲੋਕ ਦੇ ਅੰਦਰ ਪਰਲੋਕ ਦੇ ਵਿੱਚ ਬੰਨਿਆ ਨਹੀਂ ਜਾਂਦਾ। ਕਬੀਰ ਸਾਹਿਬ ਨੂੰ ਵੀ ਬੰਨ੍ਹ ਕੇ ਸੁੱਟਣ ਦਾ ਯਤਨ ਕੀਤਾ ਸੀ ਗੰਗਾ ਦੇ ਵਿੱਚ, ਪਰ ਜਲ ਨੇ ਡਾਟ ਨਾ ਡੋਬਿਆ। ਭਜਨ ਪੜ੍ਹਦੇ ਆਪਾਂ ਵੀ ਗੰਗਾ ਕੀ ਲਹਿਰ ਮੇਰੀ ਟੁੱਟੀ ਜੰਜੀਰ, ਮ੍ਰਿਗ ਛਾਲਾ ਪਰ ਬੈਠੇ ਕਬੀਰ। ਜਲ ਨੇ ਵੀ ਨਹੀਂ ਡੋਬਿਆ, ਅੱਗ ਨੇ ਨਹੀਂ ਸਾੜਿਆ। ਜੈਸੇ ਭਾਈ ਬਿਧੀ ਚੰਦ ਜੀ ਪੱਟੀ ਦੇ ਵਿੱਚ ਦੁਸ਼ਾਲੇ ਲੈਣ ਗਏ, ਬਲਦੇ ਭੱਠ ਵਿੱਚ ਬੈਠਣਾ ਪਿਆ ਤਾਂ ਅੱਗ ਨੇ ਉਹਨਾਂ ਨੂੰ ਨਹੀਂ ਸਾੜਿਆ। ਇਸ ਕਰਕੇ ਕਹਿੰਦੇ ਹਨ ਪਰਮਾਤਮਾ ਨੂੰ ਪੱਲਾ ਫੜਾ, ਤਾਂ ਕਰਕੇ ਤੈਨੂੰ ਬੰਨਿਆ ਨਾ ਜਾਏ ਸੰਸਾਰ ਦੇ ਬੰਧਨਾਂ ਵਿੱਚ, ਕਿਸੇ ਵੀ ਤਰ੍ਹਾਂ ਦੇ ਬੰਧਨ ਦੇ ਅੰਦਰ। ਮਾਣਕ ਮੋਤੀ ਨਾਮ ਪ੍ਰਭ ਉਣ ਲੱਗੈ ਨਾਹੀ ਸੰਨ। ਜੇਕਰ ਤੇਰੇ ਪਾਸ ਸ਼ਰਵਣ ਮਨਨ ਨਿਧਿਆਸਨ ਬੈਰਾਗ ਸਤ ਸੰਤੋਖ ਦਇਆ ਧੀਰਜ ਖਿਮਾ ਗਿਆਨ ਸ਼ੁਭ ਗੁਣ ਹੋਣ, ਮੋਤੀਆਂ ਵਰਗੇ ਮਾਨਕਾਂ ਵਰਗੇ, ਤੇਰੇ ਪਾਸੋਂ ਕੋਈ ਚੁਰਾਏ ਨਹੀਂ ਜਾ ਸਕਦੇ, ਚੋਰ ਨਹੀਂ ਚੋਰੀ ਕਰ ਸਕਦਾ। ਸਾਡੇ ਪਾਸ ਖਜ਼ਾਨਾ ਹੋਵੇ, ਕਿਸੇ ਨੂੰ ਪਤਾ ਲੱਗ ਜਾਏ, ਤੇ ਚੋਰ ਚੋਰੀ ਕਰਕੇ ਲੈ ਜਾਂਦਾ, ਸੰਨ ਲੱਗ ਜਾਂਦੀ ਹੈ। ਸੰਨ ਕਿਸੇ ਕੰਧ ਨੂੰ ਲਾ ਕੇ ਪਾੜ ਕੇ ਤੇ ਖਜ਼ਾਨਾ ਚੋਰੀ ਕਰ ਲੈਣਾ। ਜਿਵੇਂ ਕੋਈ ਬਹੁਤ ਜ਼ਿਆਦਾ ਸੂਮ ਹੋਇਆ, ਉਹਦੇ ਪਾਸ ਕੁੱਜਾ ਕਹਿੰਦੇ ਮੋਹਰਾਂ ਦਾ ਸੀ, ਤੇ ਆਪਣੇ ਆਂਗਣ ਦੇ ਘਰ ਦੇ ਪਿਛਲੇ ਪਾਸੇ ਦੱਬ ਦਿੱਤਾ, ਔਰ ਰੋਜ਼ ਸ਼ਾਮ ਨੂੰ ਜਾ ਕੇ ਗਿਣਦਾ ਵੀ ਕਿਤੇ ਘਟ ਤੇ ਨਹੀਂ ਗਈਆਂ ਪੁੱਟ ਕੇ। ਇਹ ਰੋਜ਼ ਦਾ ਨੇਮ ਹੋ ਗਿਆ ਮੋਹਰਾਂ ਨੂੰ ਗਿਣਨਾ। ਕਿਸੇ ਤਸਕਰ ਨੂੰ, ਚੋਰ ਨੂੰ ਪਤਾ ਲੱਗ ਗਿਆ, ਕੋਈ ਸੂਹ ਮਿਲ ਗਈ, ਉਹਨਾਂ ਨੇ ਸਾਰੀਆਂ ਚੁੱਕ ਕੇ ਚੁਰਾ ਲਈਆਂ ਤੇ ਉਹ ਗਾਗਰ ਦੀ, ਉਹ ਘੜੇ ਦੀ ਜਗ੍ਹਾ ਦੇ ਉੱਪਰ ਕੋਲਾ ਜਿਹੜਾ ਸੀ ਰੱਖ ਦਿੱਤਾ, ਠੰਡਾ ਕੋਲਾ। ਅੱਜ ਜਦੋਂ ਮਿੱਟੀ ਪੁੱਟੀ ਤੇ ਫਿਰ ਬੜਾ ਦੁੱਖ ਹੋਇਆ, ਰੋਣ ਲੱਗਾ, ਧਾਈ ਮਾਰਨ ਲੱਗਾ ਕਿ ਮੇਰੀਆਂ ਸੋਨੇ ਦੀਆਂ ਮੋਹਰਾਂ ਜਿਹੜੀਆਂ ਉਹ ਚਲੇ ਗਈਆਂ, ਮੇਰਾ ਧਨ ਚਲੇ ਗਿਆ।
ਵਾਹਿਗੁਰੂ।
ਤੇ ਕਿਸੇ ਲਾਗੋਂ ਵੇਖਿਆ ਵੀ ਕੀ ਗੱਲ ਹੈ, ਕਿਉਂ ਰੋਣਾ? ਕਹਿੰਦਾ ਮੇਰੀਆਂ ਇੰਨੀਆਂ ਮੋਹਰਾਂ ਗਵਾਚ ਗਈਆਂ, ਮੈਂ ਰੋਜ਼ ਹੀ ਗਿਣਦਾ ਸੀ। ਤੇ ਉਹ ਕਹਿਣ ਲੱਗੇ ਵੀ ਤੂੰ ਉਹਨਾਂ ਨੂੰ ਗਿਣਨ ਦਾ ਹੀ ਕੰਮ ਕਰਦਾ ਸੀ ਨਾ, ਫਿਰ ਅੱਜ ਕੋਲੇ ਦੀਆਂ ਗਿਣੀ ਜਾ। ਜੇ ਕਿਤੇ ਵਰਤੀਆਂ ਹੁੰਦੀਆਂ, ਖਾਵੋ ਖਰਚੋ ਰਲ ਮਿਲ ਭਾਈ, ਟੂਟ ਨਾ ਆਵੇ ਵਾਧੋ ਜਾਈ, ਤੈਨੂੰ ਫਾਇਦਾ ਹੁੰਦਾ, ਕੋਈ ਤੇਰਾ ਕਿਸੇ ਤਰ੍ਹਾਂ ਦਾ ਕਾਰੋਬਾਰ ਵੱਧਦਾ, ਕੋਈ ਕਿਸੇ ਤਰ੍ਹਾਂ ਦਾ ਕਿਸੇ ਦਾ ਭਲਾ ਹੁੰਦਾ। ਪਰ ਆਪਣੇ ਸਮੇਂ ਦੇ ਵਿੱਚ ਉਸ ਧਨ ਦਾ ਤੂੰ ਸਹੀ ਉਪਯੋਗ ਨਹੀਂ ਕੀਤਾ, ਇਸ ਕਰਕੇ ਬਰਾਬਰ ਗਿਣਤੀ ਦੀਆਂ ਗਿਣ ਕੇ ਕਿਸੇ ਨੇ ਤੇਰੀਆਂ ਪਾਸ ਕੋਲਾ ਰੱਖ ਦਿੱਤਾ। ਇਸ ਕਰਕੇ ਕਹਿਣ ਲੱਗੇ ਹਨ, ਜਿਹਦੇ ਪਾਸ ਨਾਮ ਦਾ ਖਜ਼ਾਨਾ ਹੋਵੇ ਉਹ ਚੋਰੀ ਨਹੀਂ ਹੁੰਦਾ। ਪੈਸਾ, ਕੱਪੜੇ, ਸ਼ੋਹਰਤ, ਜ਼ਮੀਨਾਂ, ਜਾਇਦਾਦਾਂ ਚੋਰੀ ਹੋ ਸਕਦੀਆਂ ਹਨ, ਪਰ ਵਿਦਿਆ ਵਿਚਾਰੀ ਤਾਂ ਪਰਉਪਕਾਰੀ। ਵਿਦਿਆ ਕਦੇ ਵਾਸਤੇ ਨਹੀਂ ਕੋਈ ਖੋ ਸਕਦਾ, ਨਾਮ ਕਦੇ ਵਾਸਤੇ ਨਹੀਂ ਖੋ ਸਕਦਾ। ਨਾਮ ਧਨ ਐਸਾ ਹੈ ਜੀ, ਰੰਗ ਸਭੇ ਨਾਰਾਇਣੇ ਜੇਤੇ ਮਨ ਭਾਵਨ। ਜਿੰਨੇ ਮਨ ਨੂੰ ਚੰਗੇ ਲੱਗਦੇ ਨਾ ਰੰਗ, ਸਭ ਨਾਰਾਇਣ ਦੇ ਦਿੱਤੇ ਹੋਏ, ਸਭ ਮਾਲਕ ਦੇ ਦਿੱਤੇ ਹੋਏ।
ਵਾਹਿਗੁਰੂ।
ਧੀਆਂ ਪੁੱਤਰ, ਜ਼ਮੀਨਾਂ ਜਾਇਦਾਦਾਂ, ਮਾਇਆ, ਸੁੰਦਰ ਬਸਤਰ, ਗਹਿਣੇ, ਸਭ ਕੁਝ ਨਾਰਾਇਣ ਪਰਮੇਸ਼ਰ ਅਕਾਲ ਪੁਰਖ ਦਾ ਹੀ ਦਿੱਤਾ ਹੋਇਆ।
ਇਹ ਜਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਕਹਿੰਦੇ ਜਿਨ੍ਹਾਂ ਵਿੱਚ ਤੂੰ ਪਰਚਦਾ ਰਹਿਣਾ ਹੈ, ਜਿਨ੍ਹਾਂ ਦੇ ਵਿੱਚ ਲੱਗਾ ਰਹਿਣਾ ਹੈ, ਜਿਹੜੇ ਤੇਰੇ ਮਨ ਨੂੰ ਬੜਾ ਮੋਹਦੇ ਹਨ, ਚੰਗਾ ਲੱਗਦਾ ਤੈਨੂੰ, ਦੇਖ ਉਸ ਪਰਮੇਸ਼ਰ ਨੇ ਸਾਰੇ ਸੰਸਾਰ ਨੂੰ ਇਹ ਰੰਗ ਦਿੱਤੇ ਹਨ। ਨਾਰਾਇਣ ਨੇ ਇਹ ਰੁੱਤਾਂ ਬਦਲਦੀਆਂ ਹਨ ਉਸ ਪਰਮੇਸ਼ਰ ਅਕਾਲ ਪੁਰਖ ਦੇ ਹੁਕਮ ਅਨੁਸਾਰ।
ਵਾਹਿਗੁਰੂ।
ਜੋ ਹਰ ਲੋੜੇ ਸੋ ਕਰੇ, ਸੋਈ ਜੀਅ ਕਰਨ। ਆਹ ਬਾਤ ਬੜੀ ਖਾਸ ਹੈ, ਧਿਆਨ ਦੇਣ ਵਾਲੀ। ਕਹਿੰਦੇ ਵੀ ਜੀਵ ਉਹੀ ਕੁਝ ਕਰਦਾ ਜੋ ਪ੍ਰਮਾਤਮਾ ਚਾਹੁੰਦਾ। ਜੋ ਹਰ ਲੋੜੇ ਨਾ ਮੈਂ ਚਾਹਣਾ, ਸੋਈ ਸੋ ਕਰੇ, ਸੋਈ ਜੀ ਕਰਨ। ਤੁਸੀਂ ਬੜੇ ਚੰਗੇ ਹੋ, ਬੜੇ ਵੱਡਿਆਂ ਭਾਗਾਂ ਵਾਲੇ ਹੋ, ਕਿਉਂ? ਪ੍ਰਮਾਤਮਾ ਦੀ ਇੱਛਾ ਹੋਈ ਤਾਂ ਉਹਨੇ ਤੁਹਾਨੂੰ ਸਚਿਆਰ ਸਿੱਖ ਬੈਠੇ ਸਤਿਗੁਰ ਪਾਸ ਆਪਣੇ ਪਾਸ ਬਹਿਣ ਦਾ ਮੌਕਾ ਬਖਸ਼ਿਸ਼ ਕੀਤਾ।
ਵਾਹਿਗੁਰੂ।
ਨਹੀਂ ਤਾਂ ਕਈ ਐਸੇ ਵੀ ਹਨ ਜਿਹੜੇ ਪਾਨ ਸੁਪਾਰੀ ਖਾਧੀਆਂ, ਮੁਖ ਬੀੜੀਆਂ ਲਾਈਆਂ, ਹਰ ਹਰ ਕਦੇ ਨਾ ਚੇਤਿਓ ਜਾਂ ਪਕੜ ਚਲਾਈ। ਕੰਸ ਨੇ ਵਾਸਦੇਵ ਤੇ ਦੇਵਕੀ ਨੂੰ ਬੰਨ ਲਿਆ
ਵਾਹਿਗੁਰੂ।
ਵੀ ਮੈਂ ਆਕਾਸ਼ ਬਾਣੀ ਹੋ ਗਈ ਵੀ ਇਹਦੇ ਪੁੱਤਰ ਨੇ ਤੈਨੂੰ ਮਾਰ ਦੇਣਾ, ਤੇ ਸੋਚਿਆ ਵੀ ਮੈਂ ਸਾਰੀਆਂ ਸੰਤਾਨਾਂ ਜਿਹੜੀਆਂ ਹਨ ਅੱਠ ਦੀਆਂ ਅੱਠ ਖਤਮ ਕਰ ਦਿਆਂ, ਜਿੰਨੇ ਬੱਚੇ ਪੈਦਾ ਹੋਣ ਸਾਰੇ ਮਾਰ ਦਿਆਂ।
ਵਾਹਿਗੁਰੂ।
ਬੰਨ ਲਿਆ, ਪਰ ਕਹਿੰਦੇ ਮਨ ਵਿੱਚ ਦਇਆ ਆ ਗਈ। ਇੱਕ ਵਾਰ ਸੋਚਦਾ ਹੈ ਕਿ ਦੇਵਕੀ ਦੇ ਪੁੱਤਰ ਨੇ ਮੈਨੂੰ ਮਾਰਨਾ ਤੇ ਪਰ ਉਹਦੇ ਪਹਿਲੇ ਪੁੱਤਰਾਂ ਨੂੰ ਮੈਂ ਕਿਉਂ ਮਾਰਾਂ? ਤੇ ਉਧਰ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਨੇ ਸੱਚਖੰਡ ਦੇ ਅੰਦਰ ਇਹ ਸੋਚਿਆ ਕਿ ਜੇ ਇਹਨੇ ਪਾਪ ਨਾ ਕੀਤਾ, ਜੇ ਇਹ ਪਾਪੀ ਨਾ ਹੋਇਆ ਤੇ ਇਹਦਾ ਵਿਨਾਸ਼ ਨਹੀਂ ਹੋਣਾ। ਕਿਉਂਕਿ ਮਹਾਰਾਜ ਦੀ ਬਾਣੀ ਆਪਾਂ ਪੜ੍ਹਦੇ ਹਾਂ ਨਾ, ਜੋ ਪੈ ਹਮ ਨਾ ਪਾਪ ਕਰੰਤਾ ਅਹੇ ਅਨੰਤਾ, ਪਤਿਤ ਪਾਵਨ ਨਾਮ ਕੈਸੇ ਹੁੰਦਾ। ਝੱਟ ਦੇ ਨਹੀਂ ਲਾਗੇ ਚੰਡੂਰ ਖੜਾ ਹੋਇਆ ਸੀ ਉਹਦਾ ਵਜ਼ੀਰ, ਉਹ ਕਹਿਣ ਲੱਗਾ ਤੇਰੇ ਨਾਲ ਮਾਇਆ ਖੇਡੀ ਜਾ ਰਹੀ ਹੈ। ਕਹਿੰਦਾ ਦੇਖ ਆ ਪੰਜ ਉਂਗਲਾਂ ਹਨ, ਇੱਕ ਦੋ ਤਿੰਨ ਚਾਰ ਪੰਜ, ਜੇ ਦੂਜੇ ਪਾਸੋਂ ਗਿਣੇ ਇੱਕ ਦੋ ਤਿੰਨ ਚਾਰ ਪੰਜ, ਤੈਨੂੰ ਕੀ ਪਤਾ ਪੰਜਵੀਂ ਉਂਗਲ ਕਿਹੜੀ ਹੈ। ਇਹ ਨਾ ਹੋਵੇ ਤੂੰ ਬੱਚਿਆਂ ਨੂੰ ਛੱਡ ਦੇ ਤੇ ਪ੍ਰਮਾਤਮਾ ਦੀ ਗਿਣਤੀ ਕੀ ਪਤਾ ਉੱਤੋਂ ਸ਼ੁਰੂ ਹੋ ਜਾਏ ਤੇ ਥੱਲੋਂ ਸ਼ੁਰੂ ਹੋਵੇ, ਕੋਈ ਦੱਸ ਨਹੀਂ ਸਕਦਾ। ਉਹ ਵਿਸ਼ਨੂੰ ਬੜਾ ਮਾਇਆ ਮਈ ਹੈ, ਇਸ ਕਰਕੇ ਛੱਡਣੇ ਨਹੀਂ ਚਾਹੀਦੇ ਬੱਚੇ, ਸਾਰੇ ਹੀ ਮਾਰ ਦੇਣੇ ਚਾਹੀਦੇ। ਕੰਸ ਨੂੰ ਮਹਾਂ ਪਾਪੀ ਕਰਕੇ ਮਾਰਿਆ। ਇਸੇ ਪ੍ਰਕਾਰ ਦੇ ਨਾਲ ਕਹਿਣ ਲੱਗੇ ਪ੍ਰਮਾਤਮਾ ਜੋ ਚਾਹੁੰਦਾ ਹੈ ਜੀਵ ਉਹੀ ਕਰਦਾ ਹੈ, ਉਹਦੇ ਹੁਕਮ ਦੇ ਅੰਦਰ ਹੁਕਮੈ ਹੋਵਣ ਆਕਾਰ।
ਵਾਹਿਗੁਰੂ।
ਹੁਕਮ ਨਾ ਕਹਿਆ ਜਾਈ, ਉਹਦਾ ਹੁਕਮ ਕਿਹਾ ਨਹੀਂ ਜਾ ਸਕਦਾ ਜੀ। ਜੋ ਪ੍ਰਭ ਕੀਤੇ ਆਪਣੇ ਸੇਈ ਕਹੀਐ ਧੰਨ। ਜਿਨ੍ਹਾਂ ਨੂੰ ਪ੍ਰਭੂ ਨੇ ਆਪਣੇ ਕਰ ਲਿਆ ਨਾ, ਉਹ ਧੰਤਾ ਜੋ ਕਹਿ ਜਾਂਦੇ ਸੰਸਾਰ 'ਚ। ਆਪਾਂ ਕਹਿੰਦੇ ਧੰਨ ਬਾਬਾ ਦੀਪ ਸਿੰਘ ਜੀ, ਧੰਨ ਭਾਈ ਮਣੀ ਸਿੰਘ ਜੀ, ਸ਼ਹੀਦਾਂ ਸਿੰਘਾਂ ਨੂੰ ਧੰਨ ਨਾਮ ਲਾਉਂਦੇ।
ਵਾਹਿਗੁਰੂ।
ਤੇ ਗੌੜੀ ਸੁਖਮਨੀ ਸਾਹਿਬ 'ਚ ਮਹਾਰਾਜ ਨੇ ਕਿਹਾ ਵੀ ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ, ਜਨ ਆਵਨ ਕਾ ਇਹ ਸੁਭਾਉ, ਜਨ ਕੈ ਸੰਗ ਚਿਤ ਆਵੈ ਨਾਉ, ਆਪ ਭੁਗਤ ਮੁਕਤ ਕਰੈ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਇਸ ਕਰਕੇ ਕਹਿੰਦੇ ਹਨ ਜਿਨ੍ਹਾਂ ਜੀਵਾਂ ਨੂੰ ਆਪਣੇ ਕਰ ਲਿਆ ਉਹ ਧੰਤਾ ਯੋਗ ਹਨ ਜੀ। ਆਪਣ ਲੀਆ ਜੇ ਮਿਲੈ ਵਿਛੜ ਕਿਉ ਰੋਵਨ। ਕਹਿਣ ਲੱਗੇ ਜੇ ਪ੍ਰਮਾਤਮਾ ਦੇ ਬਗੈਰ ਬੰਦੇ ਦੇ ਜ਼ੋਰ ਦੇ ਨਾਲ ਕੁਝ ਮਿਲਦਾ ਹੋਵੇ ਤੇ ਫਿਰ ਜੀਵ ਰੋਂਦਾ ਕਾਹਤੋਂ ਮੇਰੇ? ਕਿਸੇ ਨੇ ਆਪਣੇ ਜ਼ੋਰ ਨਾਲ ਧਨ ਪੈਦਾ ਕਰ ਲਿਆ ਆਪਣੇ ਪਾਸ, ਜਦੋਂ ਚਲੇ ਜਾਂਦਾ ਫਿਰ ਰੋਂਦਾ ਕਾਹਤੋਂ, ਸਦਾ ਨਹੀਂ ਰਹਿੰਦਾ। ਕਿਸੇ ਨੇ ਕੋਈ ਚੀਜ਼ ਹਾਸਲ ਕਰ ਲਈ, ਜੇ ਉਹਦੇ ਮਨ ਅੰਦਰ ਇਹ ਗਰਬ ਹੰਕਾਰ ਆ ਜਾਏ ਵੀ ਮੈਂ ਆਪਣੇ ਜ਼ੋਰ ਦੇ ਨਾਲ ਇਹ ਹਾਸਲ ਕੀਤਾ, ਤੇ ਫਿਰ ਕਹਿੰਦੇ ਉਹ ਰੋਂਦਾ ਕਾਹਤੋਂ। ਇਸ ਕਰਕੇ ਕਹਿੰਦੇ ਪ੍ਰਭੂ ਪਰਮੇਸ਼ਰ ਨਿਰੰਕਾਰ ਅਕਾਲ ਪੁਰਖ ਵਾਹਿਗੁਰੂ ਦੇ ਹੁਕਮ ਅਨੁਸਾਰ ਸਭ ਕੁਝ ਮਿਲਦਾ ਹੈ। ਸੰਜੋਗ ਵਿਜੋਗ ਧੁਰੋਂ ਹੀ ਹੁਆ। ਆਪਨ ਲੀਆ ਜੇ ਮਿਲੈ ਵਿਛੜ ਕਿਉ ਰੋਵਨ, ਕਿਉਂ ਜੀਵ ਵਿਛੜ ਕੇ ਰੋਂਦੇ ਫਿਰਨ ਜੇ ਮਨੁੱਖ ਦਾ ਆਪਣੇ ਜ਼ੋਰ ਤੇ ਕੁਝ ਮਿਲਿਆ ਹੋਵੇ। ਕਿਉਂਕਿ ਜਿਹੜਾ ਬੰਦਾ ਚੀਜ਼ ਪ੍ਰਾਪਤ ਕਰਦਾ ਕੋਈ ਨਹੀਂ ਚਾਹੁੰਦਾ ਗਵਾਉਣਾ ਉਹਨੂੰ। ਪੁੱਤਰ ਆਪਾਂ ਲਿਆ, ਕੋਈ ਚਾਹੇਗਾ ਕਿ ਮੇਰਾ ਪੁੱਤਰ ਸੰਸਾਰ ਤੋਂ ਚਲੇ ਜਾਏ? ਕੋਈ ਚਾਹੇਗਾ ਕਿ ਮੇਰੇ ਪਾਸ ਆ ਜਿਹੜੀ ਥਾਂ ਹੈ ਉਹ ਚਲੇ ਜਾਏ, ਮੇਰੇ ਪਾਸੋਂ ਆ ਕੱਪੜੇ ਚਲੇ ਜਾਣ, ਮੇਰੇ ਪਾਸੋਂ ਇਹ ਗਹਿਣੇ ਚਲੇ ਜਾਣ? ਇਸ ਕਰਕੇ ਕਹਿੰਦੇ ਜੀਵ ਵਿਛੜ ਕੇ ਰੋਂਦਾ ਹੈ ਪ੍ਰਮਾਤਮਾ ਤੋਂ, ਔਰ ਰੋ ਰੋ ਕੇ ਖਾਪ ਖਾਪ ਕੇ ਧਰਤੀ ਤੋਂ ਮਰ ਕੇ ਜਾਂਦਾ ਹੈ ਤੇ ਫਿਰ ਰੋਂਦਾ ਹੀ ਰਹਿੰਦਾ ਹੈ ਜਨਮਾਂ ਤੱਕ। ਕਈ ਜਨਮ ਪੈ ਕੀਟ ਪਤੰਗਾ, ਕਈ ਜਨਮ ਗਜਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਵਰ ਬ੍ਰਿਖ ਜੋਇਓ, ਮਿਲ ਜਗਦੀਸ਼ ਮਿਲਨ ਕੀ ਪ੍ਰੀਤ ਪਰੀਆ, ਚਿਰੰ ਕਾਲੇ ਦੇਹ ਸੰਜਰੀਆ ਜੀ। ਸਾਧੂ ਸੰਗ ਪ੍ਰਾਪਤੇ ਨਾਨਕ ਰੰਗ ਮਾਣਨ। ਜਿਸ ਨੂੰ ਕਿਸੇ ਗੁਰਮੁਖ ਰੂਹ ਦਾ ਪ੍ਰਾਪਤ ਹੁੰਦੀ ਹੈ ਤਾਂ ਉਹੀ ਇਹ ਰੰਗ ਮਾਣ ਸਕਦਾ ਹੈ ਪਰਮੇਸ਼ਰ ਦੇ।
ਵਾਹਿਗੁਰੂ।
ਉਹੀ ਜਿਹੜਾ ਉਹ ਇਹਨੂੰ ਮਾਰਗ ਦੱਸਦੇ ਹਨ ਕਿ ਸੰਗਤ ਦੇ ਅੰਦਰ ਆ ਕੇ ਨਾਮ ਜਪ ਕੇ ਤੇਰੀ ਕਲਿਆਣ ਹੋ ਸਕਦੀ ਹੈ। ਹਰ ਜੇਠ ਰੰਗੀਲਾ ਤਿਸ ਧਨੀ ਜਿਸ ਕੈ ਭਾਗ ਮਥਨ। ਜਿਹਨੂੰ ਪੂਰਾ ਗੁਰੂ ਮਿਲ ਜਾਏ, ਜਿਹਨੂੰ ਸਾਧ ਸੰਗਤ ਮਿਲ ਜਾਏ, ਤੇ ਕਹਿਣ ਲੱਗੇ ਉਹਦੇ ਵਾਸਤੇ ਇਹ ਰੰਗੀਲਾ ਜੇਠ ਜਿਹੜਾ ਹੈ ਉਹ ਸ਼ੋਭਨੀਕ ਹੋ ਜਾਂਦਾ, ਇਸ ਵਿੱਚ ਉਹ ਧਨਵਾਨ ਹੋ ਜਾਂਦਾ ਹੈ ਜਿਹਦੇ ਚੰਗੇ ਮੱਥੇ ਦੇ ਭਾਗ ਹਨ, ਜਿਹਨੂੰ ਸੰਗਤ ਮਿਲੀ ਹੈ। ਵਡਭਾਗੀ ਸਾਧ ਸੰਗ ਪ੍ਰਾਪਤ ਵਡਭਾਗੀ, ਸਤ ਸੰਗਤ ਪਾਵੈ ਭਾਗਹੀਨ ਭਰਮ ਚੋਟਾਂ ਖਾਵੈ, ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਵਡਭਾਗੀ ਹੋ ਆਪਨੇ ਹਾਜ਼ਰੀਆਂ ਭਰੀਆਂ। ਗੁਰਦੁਆਰਾ ਸ੍ਰੀ ਗੁਰੂ ਨਾਨਕ ਦਰਬਾਰ ਜੀ ਵਿਖੇ ਟਾਵਰਸ ਜਿਤਨੇ ਵੀ ਆਪ ਮਾਈ ਭਾਈ ਸਜੇ ਹੋ, ਸਰਬੱਤ ਦੀ ਸਤਿਗੁਰੂ ਸਾਹਿਬ ਕਿਰਪਾ ਕਰਨ, ਮਹੀਨਾ ਸੁੱਖ ਸ਼ਾਂਤੀ ਦੇ ਨਾਲ ਬਤੀਤ ਕਰਾਉਣ, ਪਰਿਵਾਰਾਂ ਵਿੱਚ ਸੁੱਖ ਸ਼ਾਂਤੀ, ਕਾਰੋਬਾਰਾਂ ਵਿੱਚ ਵਾਧੇ, ਤੰਦਰੁਸਤੀਆਂ, ਖੁਸ਼ੀਆਂ, ਨਗਰ ਖੇੜੇ ਤੇ ਮਹਾਰਾਜ ਭਲਾ ਰੱਖਣ। ਸਭ ਦਾ ਧੰਨਵਾਦ। ਰਹਿਰਾਸ ਸਾਹਿਬ ਦੇ ਜਾਪ ਹੋਏ, ਉਪਰੰਤ ਬਾਰਾਂ ਮਾਹ ਦੇ ਜਾਪ ਹੋਏ, ਆਰਤੀ ਆਰਤੀ ਦੇ ਜਾਪ ਹੋਏ। ਹੁਣ ਅਰਦਾਸ ਬੇਨਤੀ ਹੋ ਕੇ ਫਿਰ ਸਤਿਗੁਰਾਂ ਦੀ ਪਾਵਨ ਹਾਜ਼ਰੀ ਅੰਦਰ ਸਮਾਪਤੀ ਹੋਏਗੀ। ਆਓ ਜਿਤਨੇ ਮਾਈ ਭਾਈ ਹੋ ਚੰਦ ਮਿੰਟ ਪਰਮੇਸ਼ਰ ਦਾ ਨਾਮ ਜਪੀਏ, ਉਪਰੰਤ ਆਨੰਦ ਸਾਹਿਬ ਦੇ ਜਾਪ ਛੇ ਪੌੜੀਆਂ ਦੇ ਹੋ ਕੇ ਫਿਰ ਅਰਦਾਸ ਹੋ ਕੇ ਸਮਾਪਤੀ ਹੋਏਗੀ। ਆਓ ਕਰੋ ਰਸਨਾ ਪਾਵਨ ਤੇ ਅਰਦਾਸ ਕਰੋ ਅੰਤਰਮੁਖੀ ਹੋ ਕੇ ਸਾਰੇ ਜਾਣੇ, ਕਿਰਪਾ ਕਰਨ ਮਹਾਰਾਜ ਮਹੀਨਾ ਸੁਖ ਸ਼ਾਂਤੀ ਨਾਲ ਬਤੀਤ ਕਰਨ ਜੀ। ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਹੇ ਗੋਬਿੰਦ ਹੇ ਗੋਪਾਲ ਹੇ ਦਇਆਲ ਲਾਲ, ਪ੍ਰਾਨਨਾਥ ਅਨਾਥ ਰਖੇ ਦੀਨ ਦਰਦ ਨਿਵਾਰ। ਹੇ ਸਮਰੱਥ ਅਗੰਮ ਪੂਰਨ ਮੋਹਿ ਮਾਇਆ ਧਾਰ। ਅੰਧ ਕੂਪ ਮਹਾ ਭਿਆਨ ਨਾਨਕ ਪਾਰ ਉਤਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦਿ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਸਤਿਗੁਰ ਤਾ ਪਾਇਆ ਸਹਿ।
ਸਤਿਗੁਰੂ ਮੈਂ ਪਾਇਆ, ਪਾਇਆ ਸਹਿ।